ਹੋਣੀਏ ਇਹ ਕੀ ਤੂੰ ਕਹਿਰ ਕਮਾਇਆ ਨੀ, ਜੰਝ ਚੜੀ ਚਾਰੇ ਲਾਲਾਂ ਦੀ, ਦੋਲਾ ਇੱਕ ਵੀ ਨਾ ਮੁੜ ਘਰ ਆਇਆ ਨੀ। ਹੋਣੀਏ ਇਹ ਕੀ ਤੂੰ ਕਹਿਰ ਕਮਾਇਆ ਨੀ।
ਸਿੰਘਾ ਮੈਂ ਪਾਪੀਆਂ ਨੂੰ ਬੜਾ ਸਮਝਾਇਆ ਸੀ, ਪੁੱਤ ਨੇ ਇਹ ਗੁਰੂ ਸਾਹਿਬ ਦੇ, ਨਾਹੀ ਤਰਸ ਉਹਨਾਂ ਨੂੰ ਆਇਆ ਸੀ। ਸਿੰਘਾ ਮੈਂ ਪਾਪੀਆਂ ਨੂੰ ਬੜਾ ਸਮਝਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ।
ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਿੰਗਲ ਟਰੈਕ 'ਜੰਞ ਚੜੀ ਚਾਰੇ ਲਾਲਾਂ ਦੀ' ਗਾਇਕਾ seema anjaan ਨੇ ਮੁੜ ਗਾਇਕੀ 'ਚ ਰੱਖਿਆ ਪੈਰ। ਸੀਮਾ ਸੁਰ ਤਾਲ ਦੀ ਧਨੀ ਤੇ ਸੁਰੀਲੀ ਆਵਾਜ਼ ਦਾ ਜਾਦੂ 35 ਸਾਲਾਂ ਪੁਰਾਣਾ ਉਸੇ ਤਰ੍ਹਾਂ ਹੀ ਕਾਇਮ ਹੈ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸਾਧ ਸੰਗਤ ਨੂੰ ਜੀ। ਔਰ ਸਾਡਾ ਸਿੰਗਲ ਟਰੈਕ ਰਿਲੀਜ਼ ਹੋਣ ਜਾ ਰਿਹਾ ਹੈ ਜੀ, ਹੋ ਚੁੱਕਾ ਹੈ ਜੀ, ਜੰਝ ਚੜੀ ਚਾਰੇ ਲਾਲਾਂ ਦੀ, ਜਿਹਦੇ ਵਿੱਚ ਮੈਂ ਤੁਹਾਡੀ ਆਪਣੀ seema anjaan ਨੇ ਗਾਇਆ ਔਰ ਮੇਰੇ ਨਾਲ ਮੇਰਾ ਸਾਥ ਦਿੱਤਾ ਨੀਰਜ ਜੀ ਨੇ। ਔਰ ਇਸ ਗੀਤ ਨੂੰ ਰਿਲੀਜ਼ ਕੀਤਾ ਹੈ ਜੀ RJ beats Ram Bhogpuria ਜੀ ਨੇ, ਕਲਮਬੰਦ ਕੀਤਾ ਹੈ ਸਾਡੇ ਸਤਨਾਮ ਭਾਜੀ, ਸਤਨਾਮ ਸਿੰਘ ਮਥਰੇਵਾਲੀਆ ਜੀ ਨੇ, ਔਰ ਇਸ ਨੂੰ ਵੀਡੀਓ ਦੇ ਰਾਹੀਂ ਸ਼ਿੰਗਾਰਿਆ ਹੈ ਸਾਡੇ ਬਾਬਾ ਕਮਲ ਜੀ ਨੇ, ਔਰ ਮਿਊਜ਼ਿਕ ਕੀਤਾ ਹੈ ਜੀ ਨਰੈਣ ਸ਼ਰਮਾ ਜੀ ਨੇ। ਹਾਂਜੀ ਬਿਲਕੁਲ ਜੀ ਬਿਲਕੁਲ। ਇਹ ਐਕਚੁਅਲੀ ਇਹ ਸਤਨਾਮ ਭਾਜੀ ਦੀ ਸੀਗੀ ਇਹ ਗੱਲ ਕਿ ਭੈਣ ਜੀ ਆਪਾਂ ਸਟਾਰਟਿੰਗ ਕਰਨ ਵਾਸਤੇ ਪਹਿਲਾਂ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਾਉਣੀ ਹੈ, ਕਿਉਂਕਿ ਸ਼ਹੀਦੀ ਦਿਹਾੜੇ ਜਿਹੜੇ ਸੀਗੇ ਇਹਨਾਂ ਦੇ ਵਿੱਚ ਸਾਡੀ ਹਾਜ਼ਰੀ ਸੀ। ਸੋ 4-5 ਟਰੈਕ ਔਨ ਦਾ ਵੇ ਨੇ, ਜਿਹਦੇ ਵਿੱਚ ਤੁਹਾਨੂੰ ਮੇਰੇ ਨਾਲ ਸ਼ਰਮਾ ਜੀ ਦੇ ਨਾਲ ਡਿਊਟ ਸੁਣਨ ਨੂੰ ਮਿਲਣਗੇ, ਜਿਹਦੇ ਵਿੱਚ ਬਹੁਤ ਹੀ ਅੱਛੀਆਂ ਪਰਿਵਾਰਿਕ ਨੋਕ ਝੋਕ, ਪਰਿਵਾਰਿਕ ਗੱਲਾਂ ਹੋਣਗੀਆਂ। ਸਿੰਗਲ ਟਰੈਕ ਤਾਂ ਤੁਹਾਡੇ ਸਾਹਮਣੇ ਮੈਂ ਤੁਹਾਡੀ ਕਚਹਿਰੀ 'ਚ ਆਉਂਦੀ ਰਹਿੰਦੀ ਹਾਂ, ਉਹ ਵੀ ਬਹੁਤ ਅੱਛੇ ਢੰਗ ਨਾਲ ਬਹੁਤ ਵਧੀਆ ਉੱਚ ਪੱਧਰ ਦੇ ਲੋਕ ਤੱਤ ਲੈ ਕੇ ਆ ਰਹੀ ਹਾਂ। ਮੇਰਾ ਬਹੁਤ ਹੀ ਅੱਛਾ ਸਾਡਾ ਮੁੰਡਾ ਰਾਈਟਰ ਦੀਪ ਗਿੱਲ ਡਾਂਗੀਆ, ਉਹਨਾਂ ਦੇ ਲਿਖੇ ਹੋਏ ਬਹੁਤ ਸੋਹਣੇ ਸੋਹਣੇ ਗੀਤ, ਨਰੈਣ ਸ਼ਰਮਾ ਜੀ ਦਾ ਕੀਤਾ ਹੋਇਆ ਮਿਊਜ਼ਿਕ, ਔਰ ਸਾਡੀ ਜਿਹੜੀ ਸਾਰੀ ਟੀਮ ਆ, ਅਸੀਂ ਹੁਣ ਸਰਗਰਮ ਆ ਆਉਣ ਵਾਲੇ ਸਮੇਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਮਥਰੇਵਾਲੀਆ।
ਆਪ ਸੰਗਤ ਦੇ ਅੱਗੇ ਬੇਨਤੀ ਕਰਦਾ ਕਿ ਅਸੀਂ ਜੋ ਗੀਤ ਸੀਗਾ ਸਾਡਾ, ਇਹ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ, ਜਿਵੇਂ ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ ਸਾਡੇ ਲਈ, ਚਾਰ ਲਾਲ ਵਾਰੇ, ਔਰ ਗੁਰੂ ਸਾਹਿਬ ਜੀ ਦੇ ਨਾਲ ਅਨੇਕਾਂ ਸਿੰਘ ਵੀ ਸਨ ਜੋ ਗੁਰੂ ਸਾਹਿਬ ਨੂੰ ਜਾਨ ਤੋਂ ਪਿਆਰੇ ਸੀ, ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਸਿੱਖ ਧਰਮ ਦੇ ਵਿੱਚ ਇਹਨਾਂ ਦਿਨਾਂ ਵਿੱਚ ਜੋ ਸ਼ਹੀਦੀ ਦਿਹਾੜੇ ਆਉਂਦੇ ਆ, ਹਰ ਸਾਲ ਅਸੀਂ ਮਨਾਉਂਦੇ ਹਾਂ, ਪਰ ਹਰ ਇੱਕ ਨੂੰ, ਸਿੰਗਰ ਨੂੰ ਜਾਂ ਰਾਈਟਰ ਨੂੰ ਇੱਕ ਮੈਸੇਜ ਦੇਣਾ ਚਾਹੀਦਾ ਕਿ ਸਾਡੀ ਜੋ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਪਤਾ ਲੱਗੇ ਕਿ ਸਾਡਾ ਜੋ ਇਤਿਹਾਸ ਆ ਉਹ ਬੜਾ ਹੀ ਕੁਰਬਾਨੀਆਂ ਭਰਿਆ, ਬੜਾ ਹੀ ਮਹਿੰਗਾ। ਜੇ ਮੈਂ ਗੱਲ ਕਰਾਂ ਕਿ ਗੁਰੂ ਸਾਹਿਬ ਦੇ ਪਰਿਵਾਰ ਬਾਰੇ, ਗੁਰੂ ਸਾਹਿਬ ਦਾ ਜੋ ਇਤਿਹਾਸ ਆ ਉਹ ਸਾਰੀ ਦੁਨੀਆ ਤੋਂ ਵੱਖਰਾ। ਸੋ ਇਸੇ ਅਸੀਂ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਸ ਗੀਤ ਨੂੰ ਲਿਖ ਕੇ ਗੁਰੂ ਸਾਹਿਬ ਨੇ ਆਪ ਲਿਖਾਇਆ ਅਤੇ ਕਲਮਬੰਦ ਕਰਕੇ ਫਿਰ ਸੀਮਾ ਜੀ ਹੋਣਾ, ਨੀਰਜ ਜੀ ਹੋਣਾ ਨੇ, ਇਹਨਾਂ ਨੇ ਤਿਆਰੀ ਕਰਕੇ ਅਤੇ ਸੰਗਤਾਂ ਦੀ ਕਚਹਿਰੀ ਵਿੱਚ ਪੇਸ਼ ਕੀਤਾ। ਅਤੇ ਸਾਨੂੰ ਆਸ ਹੈ ਸਾਰੀਆਂ ਸੰਗਤਾਂ ਗੁਰੂ ਸਾਹਿਬ ਕਿਰਪਾ ਕਰਨਗੇ ਅਤੇ ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਹੀ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਕੰਮ ਕਰਨ ਦਾ ਬਲ ਬਖਸ਼ਣਗੇ।